ਜੇ ਉਹ ਨਹੀਂ ਆਂਦੀ ਤੇ ਨਾ ਆਵੇ। ਉਹ ਸ਼ੀਲਾ ਵੀ ਹੁਣ ਉੱਠੇ ਕੱਟੇ ਤੇ ਤੂੰ ਇੱਕ ਫੋਨ ਵੀ ਨਹੀਂ ਉਹਨਾਂ ਨੂੰ ਕਰਨਾ ਹੁਣ।
ਦਾ ਮੰਮੀ, ਆਹ ਸਾਰਾ ਕੁਛ ਤਾਂ ਬਾਪੂ ਬਣਾ ਕੇ ਚੱਲ ਗਿਆ, ਇੱਕ ਮੰਜ਼ਿਲ ਉੱਪਰ ਤੁਸੀਂ ਬਣਾਈ ਆ, ਸਾਰਾ ਕੁਛ ਤੁਹਾਡੇ ਪੁੱਤ ਦਾ ਹੀ ਆ, ਹੁਣ ਪੁੱਤ ਨਾ ਐ ਕਰੋਗੇ?
ਮੈਨੂੰ ਇੰਨੀ ਭੁੱਖ ਲੱਗੀ ਹੈ, ਖਾਣ ਵਾਸਤੇ ਪੈਸੇ ਹੈਗੇ ਨਹੀਂ, ਬੂਟ ਵਾਸਤੇ ਕਿੱਥੋਂ ਆਣਗੇ?
ਨਾ ਮੇਰੀ ਗੱਲ ਸੁਣ, ਸਵੇਰ ਦਾ ਤੇਰਾ ਭਰਾ ਅੱਜ ਥੱਲੇ ਨਹੀਂ ਉਤਰਿਆ, ਕੀ ਗੱਲ ਅੱਜ ਭੁੱਖ ਨਹੀਂ ਲੱਗੀ ਉਹਨੂੰ?
ਅੱਜ ਸ਼ਾਮ ਤੱਕ ਨਾ ਪੈਸੇ ਪਹੁੰਚਦੇ ਕਰ ਦਿਓ, ਨਹੀਂ ਤਾਂ ਤੁਹਾਡੇ ਘਰ ਦਾ ਆ ਕੇ ਨਾ ਮੈਂ ਆਟੇ ਵਾਲਾ ਪੀਪਾ ਚੱਕ ਲੈਣਾ।
ਧਾਰ ਸੁਧਾਰ ਨਾ ਬੰਦਾ ਦੇਖ ਕੇ ਦਈਦਾ, ਇਹੋ ਜਿਹਿਆਂ ਨੂੰ ਨਹੀਂ ਦਈਦਾ ਜਿਹੜੇ ਵਾਪਸ ਦੇਣ ਲੱਗੇ ਇੱਟਾਂ ਚੱਕ ਲੈਣ।
ਜੇ ਦਸ ਵਾਲੀ ਬ੍ਰੈਡ ਨਾਲ ਮੁੰਡੇ ਦਾ ਢਿੱਡ ਰੱਜਦਾ ਤੇ ਕੋਈ ਹਰਜ ਨਹੀਂ। ਲੈ ਬੇਟਾ, ਲੈ ਜਾ।
ਹਾਂ ਫਿਰ ਧੀ ਰਾਣੀਏ, ਕੀ ਹਾਲ ਆ? ਜਦੋਂ ਦੀ ਤੂੰ ਗਈ ਆ ਉੱਥੇ ਜਾ ਕੇ ਬਹਿ ਹੀ ਗਈ ਆ, ਮਾਂ ਦੀ ਤੈਨੂੰ ਯਾਦ ਨਹੀਂ ਆਉਂਦੀ ਕਿ ਮੈਂ ਇੱਕ ਫੋਨ ਕਰ ਲਾਂ? ਮੈਂ ਕਈ ਫੋਨ ਕੀਤੇ ਤੈਨੂੰ, ਤੂੰ ਉਹਨਾਂ ਦਾ ਕੋਈ ਜਵਾਬ ਨਹੀਂ ਦੇਣਾ ਸੀ, ਨਾ ਤੂੰ ਫੋਨ ਚੱਕਦੀ ਆ ਨਾ ਬੋਲਦੀ ਆ ਆਪ।
ਮੰਮੀ ਬਸ ਤੁਹਾਨੂੰ ਕੀ ਦੱਸਾਂ, ਤੁਹਾਡੇ ਜਵਾਈ ਨੇ ਨਾ ਬਹੁਤ ਔਖਾ ਕੀਤਾ ਪਿਆ।
ਇੱਧਰ ਮੇਰੀ ਨੂੰਹ ਨੇ ਮੇਰੇ ਪੁੱਤ ਦਾ ਜੀਣਾ ਹਰਾਮ ਕੀਤਾ ਹੋਇਆ ਤੇ ਉੱਧਰ ਮੇਰੇ ਜਵਾਈ ਨੇ ਮੇਰੀ ਧੀ ਨੂੰ ਦੁਖੀ ਕੀਤਾ ਹੋਇਆ ਆ। ਪਤਾ ਨਹੀਂ ਦੋਨੋਂ ਜਾਣੇ ਕਿਹੜੇ ਜਨਮਾਂ ਦਾ ਬਦਲਾ ਲੈ ਰਹੇ ਮੇਰੇ ਨਾਲ।
ਤਨਖਾਹ ਦਾ ਨਾ ਹਜ਼ਾਰ ਹਜ਼ਾਰ ਰੁਪਈਆ ਉੱਧਰ ਦੇ ਕੇ ਆਂਦਾ ਪਿਆ, ਤੇ ਜਦੋਂ ਪੁੱਛੋ ਕੁਛ ਤੇ ਮੂਹਰੇ ਜਵਾਬ ਨਹੀਂ ਆਂਦਾ ਕੋਈ।
ਨਾ ਤੂੰ ਆਪਣੀ ਸੱਸ ਨੂੰ ਕਹਿ ਕਿ ਆਪਣੇ ਮੁੰਡੇ ਨਾਲ ਸਿੱਧੀ ਹੋ ਜਾ, ਨਹੀਂ ਤਾਂ ਫਿਰ ਮੈਂ ਸਿੱਧੀ ਹੋ ਜਾਨੀ ਆ। ਤੂੰ ਨਾ ਜਵਾਈ ਭਾਈ ਨੂੰ ਸਿੱਧੀ ਤਰ੍ਹਾਂ ਕਹਿ ਦੇ ਕਿ ਤੈਨੂੰ ਤੇ ਤੇਰੇ ਬੱਚਿਆਂ ਨੂੰ ਮੈਂ ਹੀ ਸਾਰੀ ਉਮਰ ਸਾਂਭਣਾ ਹੈ, ਉਸ ਜੈਸਮੀਨ ਸੈਂਡਲ ਨੇ ਨਹੀਂ।
ਉਹ ਬਹੁਤ ਬਹੁਤ ਵਾਰ ਕਹਿ ਤਾ ਮੰਮੀ, ਪਤਾ ਹੀ ਨਹੀਂ ਚੱਲਦਾ ਪਿਆ ਇਸ ਬੰਦੇ 'ਚ ਹੰਕਾਰ ਕਿਸ ਚੀਜ਼ ਦਾ ਆ।
ਓਹੋ ਕੋਈ ਗੱਲ ਨਹੀਂ, ਇੱਥੇ ਤੇ ਵੱਡੇ ਵੱਡੇ ਰਾਜਿਆਂ ਦਾ ਹੰਕਾਰ ਟੁੱਟ ਗਿਆ ਤੇ ਫਿਰ ਇਹ ਕਿਹੜਾ ਖੇਤ ਦੀ ਮੂਲੀ ਆ।
ਅੰਜੂ, ਜਰਾ ਪਾਣੀ ਲੈ ਕੇ ਆ।
ਉਹ ਤੁਹਾਨੂੰ ਦਿਖਦਾ ਨਹੀਂ ਪਿਆ ਮੈਂ ਆਪਣੀ ਧੀ ਨਾਲ ਗੱਲਾਂ ਕਰਦੀ ਪਈ ਆ? ਥੋੜਾ ਸਬਰ ਕਰ ਲਓ। ਉਹ ਆਪਾਂ ਕਿਹੜਾ ਰਸੋਈ ਜਾ ਕੇ ਇੱਥੇ ਕੁਹਾੜੇ ਪਾਈ ਆ, ਆ ਨਾਲ ਹੀ ਤਾਂ ਹੈ, ਜਾ ਕੇ ਪੀ ਲਓ ਤੁਸੀਂ।
ਚਲੋ ਠੀਕ ਹੈ ਮੰਮੀ, ਡੈਡੀ ਨਾ ਹੁਣ ਕੰਮ ਤੋਂ ਆਏ ਆ, ਤੁਸੀਂ ਇਹਨਾਂ ਨੂੰ ਚਾਹ ਪਾਣੀ ਦਿਓ ਤੇ ਮੈਂ ਵੀ ਨਾ ਤੁਹਾਨੂੰ ਫ੍ਰੀ ਹੋ ਕੇ ਕਰਦੀ ਹਾਂ ਫੋਨ।
ਉਹ ਕੋਈ ਗੱਲ ਨਹੀਂ, ਬਣਾ ਦੇਣੀ ਤੇਰੇ ਪਿਓ ਨੂੰ ਚਾਹ, ਕਿਤੇ ਭੱਜੇ ਨਹੀਂ ਚੱਲੇ। ਜੇ ਤੂੰ ਹੋਈ ਨਾ ਵਿਹਲੀ ਫਿਰ ਮੈਨੂੰ ਫੋਨ ਜ਼ਰੂਰ ਕਰੀਂ, ਠੀਕ ਆ ਨਾ?
ਹੋ ਗਈਆਂ ਧੀ ਨਾਲ ਗੱਲਾਂ ਤੇਰੀਆਂ? ਜਿਹੜੀ ਤੇਰਾ ਫੋਨ ਨਾ ਬਿਲਿੰਗ ਤੇ ਹੋਵੇ, ਤੂੰ ਤਾਂ ਸਾਡਾ ਘਰ ਵਗਾ ਦੇਂਗੀ।
ਬਕਵਾਦਾਂਗੀ, ਵਿਕਿਆ ਤਾਂ ਨਹੀਂ ਨਾ ਹੈਗਾ, ਜਦੋਂ ਵਿਕ ਜੂਗਾ ਨਾ ਫਿਰ ਬੋਲਿਓ ਮੇਰੀ ਧੀ ਤੇ ਮੇਰੇ ਵਿੱਚ।
ਅੰਜੂ, ਮੈਂ ਤੈਨੂੰ ਤੇ ਤੇਰੀ ਧੀ ਨੂੰ ਨਹੀਂ ਕਦੀ ਮਾੜਾ ਕਿਹਾ। ਫੋਨ ਤੇ ਗੱਲ ਕਰਦੀ ਆ ਉਹਨੂੰ ਵੀ ਮੈਂ ਮਾੜਾ ਨਹੀਂ ਸਮਝਦਾ। ਜਿਹੜਾ ਤੂੰ ਸਾਰਾ ਸਾਰਾ ਦਿਨ ਕੁੜੀ ਨਾਲ ਗੱਲਾਂ ਕਰਦੀ ਆ ਨਾ, ਉਹ ਗਲਤ ਹੈ। ਤੂੰ ਵੀ ਇੱਥੇ ਤੇ ਮੈਂ ਵੀ ਇੱਥੇ, ਜਿਸ ਹਿਸਾਬ ਨਾਲ ਘਰ 'ਚ ਚੱਲ ਰਿਹਾ ਨਾ, ਇਸ ਹਿਸਾਬ ਨਾਲ ਨਾ ਕੁੜੀ ਨੇ ਬੈਗ ਚੱਕ ਕੇ ਜਲਦੀ ਘਰੇ ਆ ਜਾਣਾ ਹੈ।
ਅੰਜੂ, ਦੱਸਿਆ ਸੀ ਮੈਨੂੰ ਲਵਪ੍ਰੀਤ ਨੇ, ਜਵਾਈ ਭਾਈ ਆਇਆ ਸੀ ਘਰੇ, ਪੌੜੀਆਂ ਤੱਕ ਆਇਆ ਤਾਂ ਉੱਥੋਂ ਹੀ ਮੁੜ ਗਿਆ। ਕਿੰਨੀ ਸ਼ਰਮ ਦੀ ਗੱਲ ਆ ਉਹ।
ਜਿੱਦਾਂ ਮੇਰੀ ਰਾਧਿਕਾ ਧੀ ਲਾਡਲੀ ਆ ਨਾ, ਉਦਾਂ ਲਵਪ੍ਰੀਤ ਤੁਹਾਡੀ ਲਾਡਲੀ ਨੂੰਹ ਆ। ਤਾਂ ਹੀ ਤਾਂ ਤੁਹਾਨੂੰ ਲੁੱਤੀ ਲਾਉਂਦੇ ਟਾਈਮ ਨਹੀਂ ਲਾਇਆ। ਉਦਾਂ ਕਹਿੰਦੀ ਮੇਰੀ ਦਾੜ ਦਰਦ ਹੁੰਦੀ ਆ।
ਅੰਜੂ, ਮੈਂ ਬਹਿਸਾਂ ਦੇ ਮੂਡ 'ਚ ਨਹੀਂ ਹੈਗਾ ਤੇਰੇ ਨਾਲ। ਆਪਣੀ ਕਮੇਟੀ ਨਾ ਦੋ ਦਿਨ ਪਹਿਲਾਂ ਜਾਂਦੀ ਸੀ, ਐਤਕੀ ਚਾਰ ਦਿਨ ਲੇਟ ਹੋ ਗਈ ਹੈ। ਕੀ ਗੱਲ, ਪੈਸੇ ਕਿੱਥੇ ਗਏ?
ਕੀ ਗੱਲ, ਕਮੇਟੀ ਕਿੱਥੇ ਗਈ? ਇਹ ਪੁੱਛਣ ਤੋਂ ਪਹਿਲਾਂ ਤੁਹਾਨੂੰ ਇਹ ਨਹੀਂ ਪਤਾ ਕਿ ਧੀ ਵੀ ਆਈ ਸੀਗੀ?
ਅੰਜੂ, ਮੈਨੂੰ ਪਤਾ ਆ ਧੀ ਆਈ ਸੀ। ਕਮੇਟੀ ਦੀ ਕਿਸ਼ਤ ਨਾ ਛੇ ਹਜ਼ਾਰ ਰੁਪਇਆ ਸੀਗੀ, ਤੂੰ ਛੇ ਹਜ਼ਾਰ ਦਾ ਛੇ ਹਜ਼ਾਰ ਰੁਪਇਆ ਕੁੜੀ ਨੂੰ ਦੇ ਕੇ ਤੋਰਤਾ।
ਛੇ ਹਜ਼ਾਰ ਦੀ ਗੱਲ ਕਰਦੇ ਹੋ ਨਾ ਤੁਸੀਂ, ਦੋ ਹਜ਼ਾਰ ਨਾ ਮੈਂ ਆਪਣੀ ਧੀ ਨੂੰ ਦੇ ਕੇ ਭੇਜਿਆ ਸੀ, ਹਜ਼ਾਰ ਰੁਪਇਆ ਮੇਰੇ ਕੋਲੇ ਆ ਤੇ ਤਿੰਨ ਹਜ਼ਾਰ ਬਚਿਆ, ਉਹਦੀ ਤੁਹਾਡੀ ਲਾਡਲੀ ਨੂੰਹ ਦੀ ਦਵਾਈ ਆਈ ਆ। ਮੇਰੀ ਧੀ ਨਹੀਂ ਮਹਿੰਗੀ, ਤੁਹਾਡੀ ਨੂੰਹ ਦੀਆਂ ਨਾ ਬਿਮਾਰੀਆਂ ਮਹਿੰਗੀਆਂ ਪੈਂਦੀਆਂ ਨੇ, ਇਸ ਕਰਕੇ ਕਮੇਟੀ ਲੇਟ ਹੋ ਗਈ ਜੀ। ਇਹ ਉਹੀ ਕਮੇਟੀ ਹੈ ਨਾ ਜਿਹੜੀ ਆਪਾਂ ਪਹਿਲਾਂ ਚੱਕ ਲਈ ਸੀ ਤੇ ਸਾਰੀ ਇਹਦੇ ਤੇ ਹੀ ਲੱਗ ਗਈ ਸੀਗੀ।
ਫਿਰ ਕੀ ਹੋਇਆ ਅੰਜੂ, ਕਮੇਟੀ ਚੱਕ ਕੇ ਨੂੰਹ ਤੇ ਲੱਗ ਗਈ? ਤੇਰੇ ਤੇ ਵੀ ਲੱਗ ਸਕਦੀ ਸੀ, ਤੇਰੇ ਮੁੰਡੇ ਤੇ ਵੀ ਲੱਗ ਸਕਦੀ ਸੀ, ਮੇਰੇ ਤੇ ਵੀ ਲੱਗ ਸਕਦੀ ਸੀ। ਅੰਜੂ, ਇਹ 'ਚ ਇੰਨੀ ਹਵਾ ਬਣਾਉਣ ਦੀ ਗੱਲ ਨਹੀਂ ਹੈ, ਸਰੀਰ ਹੈ, ਬਿਮਾਰ ਠਮਾਰ ਤਾਂ ਚੱਲਦਾ ਹੀ ਰਹਿੰਦਾ। ਕੋਈ ਗੱਲ ਨਹੀਂ ਅੰਜੂ, ਮਨਪ੍ਰੀਤ ਨੂੰ ਨਾ ਕੱਲ੍ਹ ਪਰਸੋਂ ਤਨਖਾਹ ਮਿਲ ਜਾਣੀ ਹੈ, ਉਹ ਆਪੇ ਕਮੇਟੀ ਦੇ ਦੂਗਾ।
ਗੱਲ ਸੁਣ ਲਓ ਜੀ ਮੇਰੀ, ਮਨਪ੍ਰੀਤ ਜਿਹੜੀ ਕਮੇਟੀ ਦਊਗਾ ਨਾ ਤੇ ਉਹਦੇ ਬਾਅਦ ਜਿਹੜੇ ਪੈਸੇ ਬਚੂਗੇ ਉਹ ਮੈਨੂੰ ਦੇ ਦੇਵੇ, ਕਿਉਂਕਿ ਗਾਂਹ ਨਾ ਕਰਵਾ ਚੌਥ ਆ ਰਿਹਾ, ਮੈਂ ਵੀ ਆਪਣੀ ਧੀ ਨੂੰ ਕੁਝ ਲੈ ਕੇ ਦੇਣਾ ਨਾ।
ਅੰਜੂ, ਧੀ ਦੇ ਨਾਲ ਨਾਲ ਨਾ ਆਪਣੀ ਨੂੰਹ ਨੂੰ ਵੀ ਪੁੱਛ ਲੈ, ਉਹਨੂੰ ਕੁਛ ਚਾਹੀਦਾ ਆ? ਤੈਨੂੰ ਤਾਂ ਪਤਾ ਹੀ ਆ ਉਹਦਾ ਪੇਕਾ ਕਿੱਥੇ ਆਂਦਾ ਜਾਂਦਾ।
ਓਹੋ, ਕੀ ਗੱਲ ਕਰਦੇ ਤੁਸੀਂ, ਇਹਦੇ ਪੇਕਿਆਂ ਨੇ ਕਿੱਥੇ ਆਣਾ ਜਾਣਾ, ਇਹਦੀਆਂ ਤਾਂ ਬਿਮਾਰੀਆਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ ਨੇ, ਆਈ ਜਾਂਦੀਆਂ ਤੇ ਜਾਈ ਜਾਂਦੀਆਂ ਨੇ।
ਅੰਜੂ, ਰੱਬ ਕੋਲੋਂ ਡਰ, ਇੰਨਾ ਮਾੜਾ ਨਾ ਕਰ ਆਪਣੀ ਨੂੰਹ ਨਾਲ। ਔਖੇ ਟਾਈਮ ਨਾ ਐਨੇ ਹੀ ਖੜਨਾ ਤੇਰੇ ਨਾਲ, ਨਾ ਕਿ ਤੇਰੀ ਧੀ ਨੇ ਖੜਨਾ।
ਫਿਰ ਤੁਸੀਂ ਹਾਸੇ ਵਾਲੀ ਗੱਲਾਂ ਕਰਦੇ ਹੋ ਨਾ, ਉਹ ਸਾਡੇ ਸੌਖੇ ਟਾਈਮ ਤਾਂ ਖੜ ਜੇ, ਔਖੇ ਟਾਈਮ ਤਾਂ ਅਸੀਂ ਉਹਦੇ ਨਾਲ ਖੜੇ ਹੀ ਖੜੇ ਆ।
ਅੰਜੂ, ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਜਿੱਦਾਂ ਮੈਨੂੰ ਮੇਰੀ ਧੀ ਹੈ ਨਾ, ਉਦਾਂ ਹੀ ਮੈਨੂੰ ਮੇਰੀ ਨੂੰਹ ਆ। ਮੈਂ ਦੋਨਾਂ 'ਚੋਂ ਕਦੀ ਫਰਕ ਨਹੀਂ ਸਮਝਦਾ।
ਫਿਰ ਮੇਰੀ ਵੀ ਇੱਕ ਗੱਲ ਸੁਣ ਲਓ ਤੁਸੀਂ, ਜਿੱਦਾਂ ਮੈਨੂੰ ਮੇਰੀ ਧੀ ਹੈ ਨਾ, ਉੱਦਾਂ ਮੈਨੂੰ ਮੇਰੀ ਨੂੰਹ ਨਹੀਂ ਹੈਗੀ। ਫਿਰ ਜੋ ਮਰਜ਼ੀ ਤੁਸੀਂ ਕਰ ਲਓ, ਮੈਂ ਤਾਂ ਫਰਕ ਕਰਨਾ ਹੀ ਕਰਨਾ ਆ।
ਅੰਜੂ, ਮੇਰੀ ਸੁਣ ਲੈ ਕੰਨ ਖੋਲ ਕੇ ਗੱਲ, ਇਹੀ ਤਾਂ ਫਰਕ ਆਪਾਂ ਦੂਰ ਕਰਨਾ ਆ। ਜਿਸ ਹਿਸਾਬ ਨਾਲ ਤੂੰ ਚੱਲ ਰਹੀ ਹੈ ਨਾ, ਐਦਾਂ ਦਰਵਾਜ਼ੇ ਤੇਰੀ ਧੀ ਦੇ ਇੱਥੇ ਬੰਦ ਹੋ ਜਾਣੇ ਆ।
ਮੇਰੀ ਧੀ ਨੂੰ ਉਂਗਲ ਲਾਉਣ ਵਾਲਾ ਨਾ ਕੋਈ ਜੰਮਿਆ ਨਹੀਂ ਹੈਗਾ। ਮੇਰੀ ਧੀ ਨੂੰ ਇੱਥੇ ਕੋਈ ਰੋਕ ਕੇ ਦਿਖਾਵੇ ਜਿਹੜਾ ਰੋਕ ਸਕਦਾ ਆ, ਤੇ ਫਿਰ ਮੈਂ ਵੀ ਝੋਲਾ ਚੱਕ ਕੇ ਲਵਪ੍ਰੀਤ ਦੀ ਮਾਂ ਕੋਲੇ ਜਾਊਂਗੀ।
ਅੰਜੂ, ਮੈਂ ਤੇਰੀ ਧੀ ਨੂੰ ਤਾਂ ਬਾਅਦ ਚੋਂ ਦੇਖੂੰਗਾ, ਪਹਿਲਾਂ ਤਾਂ ਨਾ ਮੈਨੂੰ ਤੇਰਾ ਝੋਲਾ ਲੱਭ ਜਾਵੇ, ਉਹਨੂੰ ਅੱਗ ਲਾਣੀ ਆ ਪਹਿਲਾਂ ਮੈਂ। ਅੰਜੂ, ਝੋਲਾ ਚੱਕ ਕੇ ਨਾ ਪੇਕੇ ਜਾਂਦੇ ਦਾ ਸੁਣਿਆ ਸੀ, ਤੂੰ ਤਾਂ ਕੁੜਮਾਂ ਦੇ ਚੱਲੀ ਐ, ਉੱਥੇ ਕੀ ਪਿਆ ਤੇਰਾ?
ਜਿੱਦਣ ਮੈਂ ਝੋਲਾ ਚੱਕ ਕੇ ਲਵਪ੍ਰੀਤ ਦੇ ਪੇਕਿਆਂ ਜਾਊਂਗੀ ਨਾ, ਤੁਹਾਨੂੰ ਉਸ ਦਿਨ ਪਤਾ ਲੱਗ ਜੂ, ਪਰ ਨੌਬਤ ਨਾ ਲਿਆਇਓ ਕਿ ਮੈਂ ਉੱਥੇ ਜਾਵਾਂਗੀ।
ਦਿਨ ਤਿਉਹਾਰ ਆ ਰਹੇ ਆ, ਆਪਣਾ ਮੂੰਹ ਨਾ ਬੰਦ ਰੱਖੀ, ਧੀ ਦੇ ਮਗਰ ਲੱਗ ਕੇ ਨਾ ਨੂੰਹ ਦੇ ਤਿਉਹਾਰ ਨਾ ਖਰਾਬ ਕਰਦੀ। ਆਪਣਾ ਮੂੰਹ ਜਦੋਂ ਬੰਦ ਰੱਖੇਂਗੀ ਨਾ, ਧੀ ਦੇ ਮਗਰ ਨਹੀਂ ਲੱਗੇਗੀ ਤਾਂ ਨੌਬਤ ਨਹੀਂ ਆਊਗੀ।
ਆ ਆ ਕਿਹੜਾ ਇਸ਼ਾਰਾ ਜਿਹਾ ਕੀਤਾ ਸੀ? ਮਾੜਾ ਕਰਕੇ ਦਿਖਾਇਓ ਦੁਬਾਰਾ।
ਮੈਂ ਤੈਨੂੰ ਮੂੰਹ ਬੰਦ ਕਰਨ ਨੂੰ ਕਿਹਾ ਸੀ।
ਆ ਸ਼ੁਕਰ ਕਰੋ ਸ਼ੁਕਰ ਕਿ ਮੇਰੇ ਮੁੱਛ ਨਹੀਂ ਹੈਗੀ। ਜੇ ਮੇਰੇ ਮੁੱਛ ਹੁੰਦੀ ਨਾ, ਤੁਸੀਂ ਐਂ ਕਰਨਾ ਸੀ ਤੇ ਮੈਂ ਐਂ ਕਰਨਾ ਸੀ।
ਅੰਜੂ, ਐਗਜ਼ਾਮਪਲਾਂ ਨਾ ਜਨਾਨੀਆਂ ਵਾਲੀਆਂ ਦੇ ਲਿਆ ਕਰ, ਕਿਉਂ ਬੰਦਿਆਂ ਦੀ ਮੁੱਛ ਨੂੰ ਬਦਨਾਮ ਕਰਦੀ ਐ?
ਕੋਈ ਨਹੀਂ, ਸੋਚ ਕੇ ਰੱਖਦੀ ਹਾਂ ਕੋਈ ਨਵੀਂ example. You know I am very clever lady.
Sandeep, ਸਾਢੇ ਅੱਠ ਹੋ ਗਏ ਨੇ ਰਾਤ ਦੇ, ਹੁਣ ਤਾਂ ਉੱਠ ਖੜ ਕੁੜੀਏ। ਇਸ ਹਾਲਤ ਵਿੱਚ ਨੀਂਦ ਇੰਨੀ ਵੀ ਨਹੀਂ ਆਉਂਦੀ। ਚਾਰ ਵਜੇ ਪੁੱਤ ਸੁੱਤੀ ਏ, ਸਾਢੇ ਅੱਠ ਹੋ ਗਏ ਨੇ, ਹੁਣ ਤਾਂ ਉੱਠ ਖੜ।
ਐ ਨਹੀਂ ਉੱਠਣਾ ਮੰਮੀ ਇਹਨੇ। ਫੁੱਫੜ ਆਇਆ ਖੜਾ ਤੇਰਾ ਬਾਹਰ। ਉੱਠ ਜਾ, ਉੱਠ ਜਾ, ਤੈਨੂੰ ਤੇਰੇ ਫੁੱਫੜ ਦਾ ਪਤਾ ਹੀ ਹੈ।
ਫੁੱਫੜ ਹੀ ਆ, ਹਊਆ ਥੋੜੀ ਆ ਜਿਹੜਾ ਖਾ ਜੂਗਾ।
ਜਿਹੇ ਜਿਹੀਆਂ ਹਰਕਤਾਂ ਤੂੰ ਕਰਦੀ ਪਈ ਆ ਨਾ, ਤੇਰਾ ਤਾਂ ਪਤਾ ਨਹੀਂ, ਸਾਨੂੰ ਖਾ ਜਾਣਾ ਉਹਨੇ।
ਦਾਦੀ, ਕੁਛ ਕਹਿ ਹਾਂ, ਸੁੱਤੀ ਉੱਠੀ ਆ, ਕੋਈ ਚਾਹ, ਕੋਈ ਪਾਣੀ, ਕੁਛ ਖਾਣ ਨੂੰ ਬਣਿਆ ਤਾਂ ਦੇ ਦੋ। ਤੇ ਭੂਆ ਭੂਆ ਐਂ ਡਰੀ ਫਿਰਦੀ ਆ ਜਿੱਦਾਂ ਫੁੱਫੜ ਨਹੀਂ ਡੌਣ ਆ ਰਿਹਾ ਹੋਵੇ।
ਉਹ ਦੋ ਤਿੰਨ ਹਜ਼ਾਰ ਦੀ ਮੈਂ ਉੱਦਾਂ ਹੀ ਪਰਵਾਹ ਨਹੀਂ ਕਰਦਾ। ਨਾਲੇ ਤੈਨੂੰ ਪਤਾ ਹੀ ਹੈ ਦੋ ਤਿੰਨ ਹਜ਼ਾਰ ਆਉਣਾ ਕਿੱਥੋਂ ਹੈ।
ਹਾਂ, ਆ ਗਏ ਤੁਸੀਂ ਜੀ। ਚਾਹ ਲੈ ਕੇ ਆਵਾਂ, ਪਾਣੀ ਲੈ ਕੇ ਆਵਾਂ, ਕੌਫੀ ਲੈ ਕੇ ਆਵਾਂ ਕਿ ਜੂਸ ਲੈ ਕੇ ਆਵਾਂ? ਕੀ ਪੀਓਗੇ?
ਕੀ ਗੱਲ, ਬੜਾ ਜੀ ਜੀ ਕਰਦੀ ਪਈ ਹੈ?
ਕਿੱਦਾਂ ਪ੍ਰਾਹੁਣਿਆ, ਠੀਕ ਹੈ? ਜਦੋਂ ਹੀ ਆਉਣਾ ਡਰਾ ਹੀ ਦਿੰਦਾ ਹੈ।
ਜੇ ਸਾਡੇ ਆਉਣ ਨਾਲ ਤੁਸੀਂ ਡਰ ਜਾਂਦੇ ਹੋ ਤਾਂ ਠੀਕ ਹੈ, ਅਸੀਂ ਚੱਲ ਜਾਂਦੇ ਹਾਂ।
ਉਹ ਕੀ ਕਰੀ ਜਾਂਦੇ ਹੋ? ਬਹਿ ਜਾਓ ਤੁਸੀਂ, ਬੈਠੋ।
ਫੁੱਫੜ ਆਇਆ ਹੈ, ਕੋਈ ਸਤਿ ਸ੍ਰੀ ਅਕਾਲ ਨਮਸਤੇ ਆਂਦੀ ਨਹੀਂ?
ਉਹ ਫੁੱਫੜ ਨੇ ਕਾਲੀਆਂ ਤਾਂ ਐਨਕਾਂ ਲਾਈਆਂ, ਉਹਨੂੰ ਬੈਠੀ ਤਾਂ ਮੈਂ ਦਿਖਦੀ ਨਹੀਂ। ਕਿਹੜੀ ਨਮਸਤੇ ਸਤਿ ਸ੍ਰੀ ਅਕਾਲ ਭਾਲਦੀ ਭੂਆ? ਲੈ ਹੁਣ ਦਿਸੀ ਨਾ ਫੁੱਫੜ ਨੂੰ। ਸਤਿ ਸ੍ਰੀ ਅਕਾਲ ਫੁੱਫੜਾ, ਬੜਾ ਸੋਹਣਾ ਹੋਈ ਜਾਨਾ, ਕਿਹੜੇ ਸਾਬਣ ਨਾਲ ਨਹਾਉਣਾ?
ਫੁੱਫੜ ਨਾਲ ਮਸ਼ਕਰੀਆਂ ਕਰਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ?
ਖੜ ਜਾ ਖੜ ਜਾ, ਇਹ ਮਸ਼ਕਰੀਆਂ ਆਪਣੇ ਮਤਲਬ ਨੂੰ ਕਰਦੀਆਂ ਨੇ। ਮੈਂ ਕਿਹੜਾ ਇਹ ਦੋਨੋਂ ਭੈਣਾਂ ਨੂੰ ਨਹੀਂ ਜਾਣਦਾ।
ਇੱਕ ਕੋੜ ਤੇ ਇੱਕ ਕਿਰਲਾ, ਇਹ ਦੋਨੋਂ ਜ਼ਹਿਰੀਲੇ ਬੰਦੇ ਆਪਸ 'ਚ ਰਹਿੰਦੇ ਕਿੱਦਾਂ ਪਏ?
ਜੇ ਇਹ ਸੋਚ ਰਹੀ ਹੈ ਨਾ ਸਾਡੇ ਬਾਰੇ ਮਾੜਾ ਹੀ ਸੋਚ ਰਹੀ ਹੈ, ਚੰਗਾ ਤਾਂ ਇਹ ਦੋਨੋਂ ਭੈਣਾਂ ਨੇ ਕਦੀ ਸੋਚਿਆ ਹੀ ਨਹੀਂ।
ਪ੍ਰਾਹੁਣਿਆ, ਇੰਨਾ ਤਪਿਆ ਨਾ ਰਿਹਾ ਕਰ, ਠੰਡਾ ਰਿਹਾ ਕਰ, ਠੰਡਾ।
ਹਮ, ਮੰਮੀ ਜੀ, ਤੁਹਾਨੂੰ ਪਤਾ ਹੀ ਹੈ, ਪੱਚੀ, ਛੱਬੀ, ਸਤਾਈ, ਅਠਾਈ ਆਹ ਦਿਨਾਂ 'ਚ ਇਹ ਤਪੇ ਹੀ ਫਿਰਦੇ ਨੇ।
ਓ ਫੁੱਫੜ ਜੀ, ਮੈਂ ਚੈੱਕ ਕੀਤਾ ਸੀ ਦਾਦੀ ਦਾ ਫੋਨ ਸਵੇਰੇ, ਪੈਨਸ਼ਨਾਂ ਹਲੇ ਲੇਟ ਆ ਥੋੜੇ ਦਿਨ।
ਮੂੰਹ ਬੰਦ ਕਰ ਲਾ ਮੂੰਹ। ਤੈਨੂੰ ਕੀ ਲੱਗਦਾ ਸੀ ਪੈਨਸ਼ਨਾਂ ਸਾਰੇ ਜਿੰਨੇ ਪਏ ਆ? ਤੇਰੀ ਦਾਦੀ ਨੂੰ ਪੁੱਛ ਲੈ, ਕਦੀ ਰਾਸ਼ਨ ਲੈਣ ਗਈ ਹੈ? ਘਰ ਦਾ ਬਿੱਲ, ਰਾਸ਼ਨ ਸਾਰਾ ਕੁਝ ਇਹੀ ਦੇਖਦੇ ਨੇ। ਤਾਂ ਅਸੀਂ ਟਾਈਮ ਟਾਈਮ ਨਾਲ ਚੈੱਕ ਕਰਦੇ ਰਹਿੰਦੇ ਹਾਂ ਪੈਨਸ਼ਨ ਆਈ ਹੈ ਕਿ ਨਹੀਂ ਆਈ।
ਨਹੀਂ, ਮੇਰੀ ਪੈਨਸ਼ਨ ਮੈਂ ਜਿਹਨੂੰ ਮਰਜ਼ੀ ਦਵਾਂ। ਪ੍ਰਾਹੁਣਿਆ, ਇਹਦਾ ਕੋਈ ਹੱਲ ਕਰਾ।
ਜੀ ਸਹੁਰਿਆਂ ਤੋਂ ਟੁੱਟ ਕੇ ਆਈ ਬੈਠੀ ਹੈ ਇਹ, ਉਹ ਸਹੁਰਿਆਂ ਤੋਂ ਜਿਹੜੇ ਕੋਠੀਆਂ ਕਾਰਾਂ ਵਾਲੇ ਨੇ। ਇਹਨੂੰ ਪੁੱਛੋ, ਇਹੋ ਜਿਹੇ ਸਹੁਰੇ ਦੁਬਾਰਾ ਮਿਲਣੇ ਆ ਇਹਨੂੰ?
ਘੂਰੀਆਂ ਨਾ ਵੱਟ, ਜਿੱਥੇ ਵਿਆਹਿਆ ਉੱਥੇ ਚੱਜ ਨਾਲ ਰਿਹਾ ਨਹੀਂ ਜਾਂਦਾ।
ਜੈਸਮੀਨ ਦੇ ਪ੍ਰਾਹੁਣੇ ਨੇ ਇਹਦੇ ਪ੍ਰਾਹੁਣੇ ਤੋਂ ਪੰਜ ਲੱਖ ਰੁਪਇਆ ਲੈ ਕੇ ਬਾਹਰ ਉਡਾਰੀ ਮਾਰ ਗਿਆ। ਹੁਣ ਹੀਰੇ ਨੇ ਤਾਂ ਪੈਸੇ ਮੰਗਣੇ ਨੇ ਨਾ। ਹੁਣ ਇਹਨੂੰ ਇਸ ਘੜੀ 'ਚ ਆਪਣੇ ਪ੍ਰਾਹੁਣੇ ਦਾ ਸਾਥ ਦੇਣਾ ਚਾਹੀਦਾ। ਇਹ ਲਿਫਾਫੇ 'ਚ ਦੋ ਸੂਟ ਪਾ ਕੇ ਇੱਥੇ ਆ ਕੇ ਬਹਿ ਗਈ।
ਮੈਨੂੰ ਤਾਂ ਕਿੰਨੇ ਦਿਨ ਹੋ ਗਏ ਨੇ ਇਹਦੇ ਨਾਲ ਮੱਥਾ ਮਾਰਦੀ ਨੂੰ ਵੀ ਤੂੰ ਜਾ ਆਪਣੇ ਸਹੁਰੇ, ਇਹ ਮੰਨਦੀ ਨਹੀਂ।
ਹਾਂ ਵੀ ਸੰਦੀਪ, ਕੀ ਦਿੱਕਤ ਹੈ? ਜਾਓ ਆਪਣੇ ਸਹੁਰੇ ਕਿ ਮੈਂ ਛੱਡ ਕੇ ਆਵਾਂ? ਤੂੰ ਇਹਦੀ ਭੂਆ ਹੈ, ਮਾਰ ਦਬਕਾ ਛੱਡ ਕੇ ਆ ਇਹਨੂੰ।
ਇਹਨੂੰ ਇਹਦੀ ਭੈਣ ਦਾ ਹੇਜ ਮਾਰਦਾ ਹੈ। ਜੈਸਮੀਨ ਦੇ ਸਹੁਰਿਆਂ ਨੇ ਉਹਨੂੰ ਕਿਰਾਏ ਤੇ ਨਹੀਂ ਕੱਢਦਾ। ਤੁਹਾਨੂੰ ਰਾਤ ਦੱਸੀ ਤਾਂ ਹੈ ਸਾਰੀ ਗੱਲ। ਕਦੇ ਕਦੇ ਗਜ਼ਨੀ ਬਣ ਜਾਂਦੇ ਹੋ ਤੁਸੀਂ ਵੀ।
ਜੈਸਮੀਨ ਇੰਨੀ ਔਖਾ ਟਾਈਮ ਆਪਣੇ ਘਰ ਕੱਢਦੀ ਏ, ਉਹਨੇ ਇੱਕ ਦਿਨ ਮੇਰੇ ਘਰ ਪੈਰ ਨਹੀਂ ਧਰਿਆ। ਇਹ ਕੁਸੜ ਕੇ ਇੱਥੇ ਆ ਕੇ ਬਹਿ ਗਈ ਏ।
ਮੈਂ ਤੇ ਮੰਮੀ ਦੋ ਦਿਨ ਦੇ ਨੂੰ ਸਮਝਾਉਂਦੇ ਪਏ ਐ, ਤੂੰ ਜੈਸਮੀਨ ਤੋਂ ਬੜੇਵੇ ਲੈਣੇ ਐ, ਉਹਦੇ ਕਰਕੇ ਆਪਣਾ ਘਰ ਖਰਾਬ ਕਰਦੀ ਪਈ ਐ। ਤੂੰ ਜਾ ਆਪਣੇ ਘਰੇ।
ਉਹ ਸਹੀ ਤਾਂ ਕਹਿੰਦੀ ਤੇਰੀ ਭੂਆ। ਸੰਦੀਪ, ਆਪਣੀ ਹਾਲਤ ਦੇਖ, ਆਪਣਾ ਘਰ ਨਾ ਖਰਾਬ ਕਰ।
ਫੁੱਫੜਾ ਨਹਾ ਨਹਾ ਤਾਂ ਗੋਰਾ ਹੋ ਗਿਆ, ਪਰ ਕੰਨਾਂ ਚੋਂ ਮੈਲ ਨਹੀਂ ਕੱਢੀ। ਉਹ ਜਿਹੜੇ ਪੰਜ ਲੱਖ ਦਾ ਰੌਲਾ ਏ, ਉਹਦਾ ਹੱਲ ਤਾਂ ਕਰੋ।
ਪੰਜ ਲੱਖ ਅਸੀਂ ਲਿਆ ਜਾਂ ਮੇਰੀ ਸੱਸ ਨੇ ਲਿਆ? ਕਿਉਂ ਤੰਗ ਕੀਤਾ ਹੋਇਆ ਇਹਨਾਂ ਨੂੰ?
ਫੁੱਫੜ।
ਚੁੱਪ! ਮੰਮੀ ਜੀ, ਬਾਰਾਂ ਕਲਾਸਾਂ ਕਰਾ ਕੇ ਤੁਸੀਂ ਇਹਨਾਂ ਨੂੰ ਗਲਤੀ ਕੀਤੀ ਹੈ। ਬੋਲਣ ਦੀ ਇਹਨਾਂ ਨੂੰ ਤਮੀਜ਼ ਨਹੀਂ ਹੈ। ਫੁੱਫੜਾ ਫੁੱਫੜਾ ਕੀ ਹੁੰਦਾ? ਹੁਣ ਸੰਗੇ ਚੋਂ ਆਵਾਜ਼ ਨਿਕਲੀ, ਸੰਗਾ ਘੋੜ ਦੂੰ। ਸਵੇਰੇ ਪਹਿਲੇ ਟਾਈਮ ਬੋਰੀ ਬਿਸਤਰਾ ਤਿਆਰ ਕਰ ਲਈ ਆਪਣਾ, ਮੈਂ ਤੈਨੂੰ ਛੱਡ ਕੇ ਆਨਾ।
ਦਾਦੀ, ਫੁੱਫੜ ਜੀ ਨੂੰ ਸਮਝਾਓ। ਪੰਜ ਲੱਖ ਰੁਪਏ ਦਾ ਤਾਂ ਸਾਡੇ ਘਰ ਕਲੇਸ਼ ਏ, ਉਸੇ ਵਜ੍ਹਾ ਤੋਂ ਤਾਂ ਮੈਂ ਇੱਥੇ ਆ ਕੇ ਬੈਠੀ ਆ।
ਤੇਰੇ ਸਹੁਰੇ ਨੇ ਤੈਨੂੰ ਘਰੋਂ ਕੱਢਿਆ ਤਾਂ ਨਹੀਂ ਨਾ, ਤੂੰ ਆਪ ਆ ਕੇ ਬੈਠੀ ਹੈ।
ਫੁੱਫੜ ਜੀ, ਮੇਰੀ ਸੱਸ ਨੇ ਪੰਜ ਲੱਖ ਰੁਪਇਆ ਘਰੋਂ ਦਿੱਤਾ ਹੈ, ਪਰ ਮੈਨੂੰ ਝੂਠ ਬੋਲਿਆ ਵੀ ਅਸੀਂ ਬਾਹਰੋਂ ਕਿਸੇ ਤੋਂ ਲੈ ਕੇ ਦਿੱਤਾ।
ਚਾਹੇ ਪੈਸੇ ਘਰੋਂ ਲੈ ਕੇ ਦਿੱਤੇ ਨੇ, ਚਾਹੇ ਬਾਹਰੋਂ ਲੈ ਕੇ ਦਿੱਤੇ ਨੇ, ਦਿੱਤੇ ਤਾਂ ਹੈ ਨਾ। ਨਾਲੇ ਜੇ ਕੋਠੀਆਂ ਕਾਰਾਂ ਵਾਲੇ ਜੇ ਪੈਸੇ ਦਿੰਦੇ ਆ ਨਾ ਕਿਸੇ ਨੂੰ, ਤੇ ਕਿਸੇ ਦਾ ਨਾਂ ਬੋਲ ਕੇ ਹੀ ਦਿੰਦੇ ਨੇ। ਮੈਂ ਸਵੇਰੇ ਸਹੁਰੇ ਛੱਡਣ ਜਾਊਂਗਾ ਤੈਨੂੰ, ਤੇ ਮੈਂ ਤੇਰੇ ਸਹੁਰੇ ਆਪੇ ਹੀ ਗੱਲ ਕਰ ਲੂੰਗਾ। ਮੈਂ ਸਹੁਰੇ ਜਾ ਕੇ ਕਹਿ ਦੇਣਾ ਵੀ ਚਾਹੇ ਤੁਸੀਂ ਜੈਸਮੀਨ ਨੂੰ ਮਾਰੋ ਕੁੱਟੋ, ਚਾਹੇ ਉੱਤੇ ਕੇਸ ਲਾਓ, ਪੈਸੇ ਤੁਹਾਨੂੰ ਉਧਰੋਂ ਹੀ ਮਿਲਨੇ ਆ, ਇਧਰੋਂ ਨਹੀਂ।
ਫੁੱਫੜ ਜੀ, ਫਿਰ ਤੁਸੀਂ ਕਹਿਣਾ ਬਦਤਮੀਜ਼ੀਆਂ ਕਰਦੀ ਹੈ। ਤੁਸੀਂ ਕਿੱਦਾਂ ਕਹਿਤਾ ਵੀ ਜੈਸਮੀਨ ਨੂੰ ਮਾਰੋ ਕੁੱਟੋ, ਤੁਹਾਨੂੰ ਤਰਸ ਨਹੀਂ ਆਇਆ?
ਸੌ ਗੱਲ ਦੀ ਇੱਕ ਗੱਲ ਸੰਦੀਪ, ਜੇ ਸਹੁਰੇ ਬਸਣਾ ਹੈ, ਤੈਨੂੰ ਭੈਣ ਦੇ ਖਿਲਾਫ ਜਾਣਾ ਹੀ ਪੈਣਾ।
ਬਾਹਰ ਗਲਾਸ ਤੇ ਭੁਜੀਆ ਲੈ ਕੇ ਆ, ਸਾਰਾ ਮੂਡ ਖਰਾਬ ਕਰਕੇ ਰੱਖਤਾ।
ਭੂਆ, ਨਾਲੇ ਤਾਂ ਕਹਿੰਦੀ ਫੁੱਫੜ ਟੈਨਸ਼ਨ 'ਚ ਸੀ, ਟੈਨਸ਼ਨ 'ਚ ਪੀਤੀ ਜਾਂਦੀ ਬੰਦੇ ਤੋਂ।
ਭੈਣਾ, ਖਾਧੀ ਪੀਤੀ ਨਾ ਛੇੜ ਲਈ ਉਹਨੂੰ, ਨਹੀਂ ਤਾਂ ਹੁਣੇ ਤੈਨੂੰ ਛੱਡ ਕੇ ਆਊਗਾ।
ਸੰਦੀਪ, ਤੈਨੂੰ ਸੌ ਗੱਲ ਦੀ ਇੱਕੋ ਹੀ ਗੱਲ ਸੁਣਾਵਾਂ, ਤੈਨੂੰ ਆਪਣੀ ਵੱਡੀ ਭੈਣ ਨੂੰ ਭੁੱਲਣਾ ਹੀ ਪੈਣਾ ਹੈ। ਹੁਣ ਤੂੰ ਸੋਚ ਲੈ ਕਿੱਦਾਂ ਕਰਨਾ ਹੈ।